ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਇੱਕ ਨਾ ਅੱਜ ਸਪੈਸ਼ਲ ਵੀਡੀਓ ਆ, ਸਾਰੇ ਵੀਰ ਵੀਡੀਓ ਨੂੰ ਦੇਖਿਓ ਤੇ ਧਿਆਨ ਨਾਲ ਸੁਣਿਓ ਗੱਲ ਨੂੰ, ਕਿਉਂਕਿ ਇਹ ਡਿਸਕਾਊਂਟ ਹੋਰ ਕੋਈ ਨਹੀਂ ਦੇ ਸਕਦਾ ਜਿਹੜਾ ਅੱਜ ਮਿਸਤਰੀ ਨੇ ਦਿੱਤਾ। ਸਪੈਸ਼ਲੀ ਆਪਾਂ ਵੀਡੀਓ ਕਰਨ ਆਏ ਆ ਬਾਈ ਦੀ। ਬਾਈ ਕਹਿੰਦਾ ਵੀ ਆਪਾਂ ਅਠੱਤਰ ਹਜ਼ਾਰ ਦਾ ਇਕੱਲਾ ਤਵੀਤ ਤਵੀਤ ਬਣਾ ਕੇ ਦੇ ਦਾਂਗੇ, ਬੈੱਡ ਤੇ ਜਾਲੀ ਲਾ ਦਾਂਗੇ ਤੇ ਇਕੱਲਾ ਤਵੀਤ ਤਵੀਤ ਹਿੱਸਾ, ਪੰਪ, ਟਾਇਰ ਸਾਰਾ ਕੁਝ ਅਗਲੇ ਦਾ ਹੋਊਗਾ। ਇਕੱਲਾ ਤਵੀਤ ਤਵੀਤ ਆਪਾਂ ਅਠੱਤਰ ਹਜ਼ਾਰ ਦਾ ਬਣਾ ਦਾਂਗੇ। ਟਰਾਲੀਆਂ ਬਣੀਆਂ ਖੜੀਆਂ ਨੇ ਤਿੰਨ ਚਾਰ। ਤੇ ਬਈ ਇਹ ਜਿਹੜਾ ਬੰਦਾ ਪੇਜ ਨੂੰ ਫੋਲੋ ਕਰਕੇ ਤੇ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਵੱਧ ਤੋਂ ਵੱਧ ਹਨਾ, ਉਹਨੂੰ ਹਜ਼ਾਰ ਰੁਪਿਆ ਡਿਸਕਾਊਂਟ ਦੇਵਾਂ। ਮਿਸਤਰੀ ਕਹਿੰਦਾ ਉਹਨੂੰ ਸਤੱਤਰ ਹਜ਼ਾਰ ਦਾ ਕੱਲਾ ਬਕਸਾ ਬਕਸਾ ਦੇ ਦਾਂਗੇ ਟਰਾਲੀ ਦਾ। ਤੇ ਭਰਾ ਬਣ ਕੇ ਸਾਰੇ ਵੀਡੀਓ ਨੂੰ ਸ਼ੇਅਰ ਕਰਕੇ ਤੇ ਪੇਜ ਨੂੰ ਫੋਲੋ ਕਰਕੇ ਆ ਜਾਓ। ਸਕਰੀਨਸ਼ਾਟ ਆ ਕੇ ਮਿਸਤਰੀ ਨੂੰ ਦਿਖਾ ਦਿਓ। ਮਿਸਤਰੀ ਕਹਿੰਦਾ ਵੀ ਆਪਾਂ ਫੁੱਲ ਡਿਸਕਾਊਂਟ ਕਰਾਂਗੇ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਤੇ ਪੇਜ ਨੂੰ ਕਰਕੇ ਆਊਗਾ ਫੋਲੋ। ਤੇ ਬਾਈ ਸਾਰੇ ਵੀਰ ਜਰੂਰ ਆਇਓ ਇੱਥੇ ਦੁੱਲੂਵਾਲ ਪਿੰਡ, ਮਾਨਸਾ ਜ਼ਿਲ੍ਹਾ।